ਕਲੀਮੁੱਲਾ ਜੱਟ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ। ਚਾਰ ਜਾਫੀ ਤਿਆਰ ਨੇ। ਬਾਹੂ ਵਾਲਾ, ਬਾਹੂ ਵਾਲਾ, ਹਰਿਆਣੇ ਵਾਲਾ, ਲਹਿੰਦੇ ਪੰਜਾਬ ਦਾ। ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ। Kabaddi, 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 Kabaddi,
ਟੱਕਰ ਹੋ ਗਈ, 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 ਟੱਕਰ, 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 ਟੱਕਰ। ਤਾੜੀ, ਤਾੜੀ ਵਾਲੇ ਕੀ ਖਿਆਲ?
ਓ ਤਾੜੀ, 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 ਤਾੜੀ। ਬਲਕਾਰ ਢੀਂਡਸੇ ਵੱਲੋਂ ਅਮਨ ਦਿਉਰੇ ਦੇ ਲਈ 50 ਡਾਲਰ ਨੇ।
ਮੇਰੇ ਵੀਰੋ, ਪਾਠ ਪੜ੍ਹਾਉਂਦੇ ਨੇ ਸਿੱਖੀ ਦਾ ਔਰ ਉਹ ਦਿਨ ਵੀ ਆ ਰਹੇ ਐ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਮੋਹਸਿਨ ਬਿਲਾਲ ਢਿੱਲੋਂ, ਇੱਕ ਬਿਲਾਲ ਗਿੱਲ ਖੇਡਦਾ ਹੈ, ਮਾਣ ਕਰਦਾ ਛੱਬਾ ਥਿਆੜਾ। ਆਓ ਇਹ ਤੁਹਾਡੇ ਸਾਹਮਣੇ ਮੋਹਸਿਨ ਬਿਲਾਲ ਢਿੱਲੋਂ, ਪਰ ਦੂਜੇ ਪਾਸੇ ਮਨੀਸ਼, ਮਨੀਸ਼, ਮਨੀਸ਼। ਮਨੀਸ਼ ਦੀ ਖੇਡ ਵੱਖਰੀ, ਐਨ ਕਹਿੰਦੇ ਰਵੀ ਦੀ ਰੇਡ ਵੱਖਰੀ।
ਦੁਨੀਆ ਦਾ ਮੰਨਿਆ ਪਰਮੰਨਿਆ ਹੈ। ਅੱਜ ਦੇ ਸਮੇਂ ਦੇ ਵਿੱਚ ਪਹਿਲੇ ਨੰਬਰਾਂ ਦੇ ਵਿੱਚ ਨਾਮ ਆਉਂਦਾ ਅੰਬੇ ਦਾ ਪਈ ਹੋਈ Kabaddi ਦੇ। ਹੁਣ ਚਾਰ ਜਾਫੀ ਉਹ ਵੀ ਦੁਨੀਆ ਦੇ ਮੰਨੇ ਪਰਮੰਨੇ ਨੇ। ਹੈਮਿਲਟਨ ਸ਼ਹਿਰ ਆ, ਬੱਲੇ ਬੱਲੇ, ਬੱਲੇ ਬੱਲੇ, ਅਲੀ ਜ਼ਫਰ ਕੰਬੋ, ਲਾਲਾ ਅਲੀ ਜ਼ਫਰ ਕੰਬੋ ਕੋਸ਼ਿਸ਼ ਕਰਦਾ ਹੈ ਡੱਕ ਲੈਣ ਦੀ, ਪਰ ਪੁਆਇੰਟ ਧਾਵੀ ਦਾ। ਜਿਹੜੇ ਛੋਟੇ ਹੁੰਦੇ ਨੇ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਪਿਆਰ ਦੇ ਨਾਲ ਲਾਲਾ ਆਖਿਆ ਜਾਂਦਾ। ਇਹ ਲਾਲਾ।
ਅਗਲੀ Kabaddi ਖੇਡ ਮੈਦਾਨ ਦੇ ਵਿੱਚ ਨੌਜਵਾਨ ਫੇਰ ਮੇਰੇ ਮਿੱਤਰੋ ਮੋਹਸਿਨ ਬਿਲਾਲ, ਮੋਹਸਿਨ ਢਿੱਲੋਂ ਵਧਿਆ ਹੋਇਆ ਰੇਡ ਪਾਉਣ ਦੇ ਲਈ। ਅੰਦਾਜ਼ ਵੱਖਰਾ ਹੈ, ਅੰਦਾਜ਼ ਵੱਖਰਾ ਹੈ Kabaddi ਪਾਉਣ ਦਾ। ਜਾਫੀ ਤਿਆਰ ਨੇ, ਤਿਆਰ ਬਰ ਤਿਆਰ ਨੇ। ਹੁਣ ਵੇਖਣਾ ਵੀ ਕੌਣ? ਸ਼ੀਲੂ, ਸ਼ੀਲੂ, ਸ਼ੀਲੂ ਤੇ ਬਿਲਾਲ, ਬਿਲਾਲ ਢਿੱਲੋਂ ਤੇ ਸ਼ੀਲੂ। ਟੱਕਰ ਟੋਰਾਂਟੋ ਦੇ ਵਿੱਚ ਵੀ ਹੁੰਦੀ ਰਹੀ ਹੈ, ਟੱਕਰ ਫਸਵੀਂ ਹੁੰਦੀ ਰਹੀ ਹੈ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਆਓ ਰੇਸ਼ਮ, ਫਿਰ ਅਗਲੀ Kabaddi ਆ ਗਈ ਮੈਦਾਨ ਅੰਦਰ। ਆਓ ਦੂਜੇ ਪਾਸੇ ਅਮਨ ਦਿਉਰੇ ਦਾ ਤੇ ਦੁੱਲਾ ਬੱਗੇ ਪਿੰਡ ਵਾਲਾ ਏ। ਆਓ ਸਵਾਦ ਆ ਗਿਆ, ਆਓ ਨਜ਼ਾਰਾ। ਹਾਫ
ਖੇਡ ਮੈਦਾਨ ਦੇ ਅੰਦਰ ਇਹਨੂੰ ਨਵਾਬ ਕਹਿੰਦੀ ਆ ਦੁਨੀਆ। ਮਾਂ ਖੇਡ Kabaddi ਦਾ ਨਵਾਬ। ਇੱਕ ਪਾਸੇ ਨਫੀਸ ਗੁੱਜਰ, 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 ਅੰਬਾ ਤੇ ਗੁੱਜਰ, ਅੰਬਾ ਤੇ ਗੁੱਜਰ, ਅੰਬਾ ਤੇ ਗੁੱਜਰ ਖੇਡ ਮੈਦਾਨ ਦੇ ਅੰਦਰ। ਆਓ ਸਾਹਮਣੇ ਬੱਲੇ, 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 ਖਿੱਚ, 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 ਖਿੱਚ। ਇਹ ਅੰਬਾ ਸੁਰ ਸਿੰਘੀਆ, ਸੁਰ ਸਿੰਘੀਆ ਅੰਬਾ ਖੇਡ ਮੈਦਾਨ ਦੇ ਅੰਦਰ। ਨੰਬਰ ਅੰਬੇ ਦਾ ਮਾਰਦਾ। ਚੱਲ ਤਕਦੀਰੇ ਦੋਵੇਂ ਦੌੜੀਏ, ਵੇਖਦੇ ਆ ਕਿਹੜਾ ਬਾਜੀ ਮਾਰਦਾ। ਬੱਗਿਆਂ ਵਾਲਾ ਦੁੱਲਾ ਖੇਡ ਮੈਦਾਨ ਦੇ ਅੰਦਰ, Kabaddi ਦਾ ਸਟਾਰ ਖੇਡ ਮੈਦਾਨ ਦੇ ਅੰਦਰ Kabaddi ਪਾ ਰਿਹਾ। ਸਾਹਮਣੇ ਚਾਰ, ਬਾਹੂ ਵਾਲਾ ਸ਼ੀਲੂ, ਸ਼ੀਲੂ, ਦੁੱਲਾ, ਸ਼ੀਲੂ, ਦੁੱਲਾ, ਸ਼ੀਲੂ, ਦੁੱਲਾ। Kabaddi, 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 Kabaddi. ਜ਼ੋਰ, ਜ਼ੋਰ, ਜ਼ੋਰ। ਬੱਗਿਆਂ ਵਾਲਾ ਦੁੱਲਾ, ਨੰਬਰ ਆਪਣੀ ਟੀਮ ਦੇ ਲਈ।
ਟੱਕਰ।
ਨੇ। ਹੌਲੀ ਹੌਲੀ ਅਗਲੀ ਮੌਸਮ ਦੇ ਵਿੱਚ ਅਮਨਿਆ ਥੋੜੀ ਜੀ ਠੰਡਕ ਜ਼ਰੂਰ ਹੈ, ਪਰ ਆਹ ਮੈਚ ਨੇ ਨਾ ਸੇਵਕਾ ਅੱਗ ਕੱਢੀ ਪਈ ਐ, ਅੱਗ ਕੱਢੀ ਪਈ ਐ। ਉਹ ਜੱਫੇ ਤੇ ਜੱਫਾ ਅਮਨਿਆ, ਦੱਸ ਕਿਹਦੀ ਕਿਹਦੇ ਨਾਲ ਹੋ ਗਈ ਟੱਕਰ?
ਓ ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਵੱਡੇ ਬਾਈ ਠਾ ਜੱਫਾ ਲੱਗਦਾ, ਵੱਡੇ ਬਾਈ ਠਾ ਜੱਫਾ ਲੱਗਦਾ, ਓ ਵੱਡੇ ਬਾਈ ਠਾ ਜੱਫਾ ਲੱਗਦਾ।
ਠਾ ਜੱਫਾ ਲੱਗਦਾ। ਨੰਬਰ ਵੀ ਹੌਲੀ ਹੌਲੀ ਜਲਾਲ ਵਾਲਿਆ, close close close, neck to neck fight ਬੈਠੀ ਹੈ।
ਨੰਬਰ ਨੰਬਰ ਅਗਲੀ ਕਬੱਡੀਆਂ ਦੀ ਗੱਲ ਮੇਰਾ ਵੀਰ ਬੱਗਾ ਲਾਹੜਪੁਰੀ ਖੇਡ ਮੈਦਾਨ ਦੇ ਅੰਦਰ।
ਅਗਲੀ Kabaddi ਬਿੱਟੂ ਰੋਡ ਜੀ ਆ ਜਾਓ ਮੇਰੇ ਵਾਲੇ ਮਾਈਕ ਤੇ, ਭੱਜਿਆ ਵੀਰਿਆ।
ਲਓ ਆਦਿਲ ਰੇਡ ਪਾਉਣ ਦੇ ਲਈ ਮੇਰੇ ਵੀਰੋ ਫਿਰ ਦੇਖੀਏ ਤਿਆਰ ਬਰ ਤਿਆਰ ਹੈ। ਇਧਰ ਦੇਖੀਏ ਮਨੀਸ਼ ਫਿਰ ਫੜ ਕੇ ਗੁੱਟ ਉਹ ਲਾਉਂਦਾ ਹੋਇਆ ਕੈਂਚੀ, ਹੁੰਦੇ ਦੂਰ, ਗੋਦੀ ਚੱਕ ਲੈ ਸੁਨੱਖਿਆ ਯਾਰਾ, ਕਿ ਪੈਰ ਖਾਲੇ ਭਖੜੇ ਨੇ। ਉਹ ਬੱਲੇ ਬੱਲੇ ਕਰਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਚੱਲ ਵੀ ਦਿਉਰੇ ਵਾਲਿਆ ਪਾਕ।